Субтитры сделал DimaTorzok ਕੈਜ਼ੂਲ ਕੀ ਕੋਈ ਤਾਂ ਨਿਕਲਦਾ ਸਮਾਂ ਜੀ ਸਰ ਨਹੀਂ ਮੇਰਾ ਮਤਲਬ ਕੰਕਲ ਨੇ ਸਾਲ ਹੋ ਗਏ ਹੁੰਦੇ ਇਹ ਤਾਂ ਕੋਈ ਨੁਕਸਾਨ ਹਾਲ ਕਰੀ ਸਿੱਕੇ ਹੋਰ ਸੇ ਸਮ ਬੜੇ ਸਾਲਾਂ ਤੋਂ ਨੁਕਸਾਨ ਹੁੰਦਾ ਆ ਰਿਹਾ ਤੇ ਜੇ ਜਿਸ ਤਰ੍ਹਾਂ ਬੱਚੇ ਨੇ ਕਿਹਾ ਹੈ ਕਿ ਇੱਕ ਵਾਰੀ ਨੁਕਸਾਨ ਹੋ ਗਿਆ ਘੜ ਘੜ 10 15 ਸਾਲ ਕਬੀਲਦਾਰੀ ਲੀਤੇ ਨਹੀਂ ਆਉਂਦੀ ਤੇ ਇਹਦਾ ਕੋਈ ਹੱਲ ਕਰਨ ਵਾਸਤੇ ਮੈਂ ਇੰਜੀਨੀਅਰਾਂ ਦੀ ਡਿਊਟੀ ਅੱਜ ਲਾਈ ਹੈ ਕਿ ਜਾਂ ਤਾਂ ਨਹਿਰਾਂ ਕਰੀਏ ਇੱਧਰ ਉੱਧਰ ਜਾਂ ਇਹਦੇ ਚੋਂ ਕੋਈ ਸਕੇਪ ਰੂਟ ਕੱਢੀਏ ਜਾਂ ਕੁਝ ਵੀ ਕਰੀਏ ਤਾਂ ਕਿ ਹਰ ਬਾਰ ਆਪਾਂ ਆਪਣੀ ਕਿਸਮਤ ਚ ਨਾ ਮੰਨੀਏ ਨਾ ਕਿ ਸਾਡੀ ਕਿਸਮਤ ਚ ਤਾਂ ਹੜ ਹੀ ਲਿਖੇ ਨੇ ਬਸ ਸਾਡੇ ਵੀ ਇੱਕ ਘੱਗਰ ਹੈ ਸਾਡੇ ਇਲਾਕੇ ਚ ਘੱਗਰ ਹੈ ਮਲਾਂ ਹੀ ਮੰਨ ਲਿਆ ਲੋਕਾਂ ਨੇ ਵੀ ਇੱਕ ਘੱਗਰ ਵਾਲੇ ਇਲਾਕੇ ਵਾਲਿਆਂ ਕਿਸਮਤ ਚ ਹੀ ਹੜ ਲਿਖੇ ਨੇ ਬਸ ਸੋ ਇਦਾਂ ਦਾ ਨਹੀਂ ਕਿਸਮਤਾਂ ਬਦਲਨੀ ਹੈ ਸਰਕਾਰਾਂ ਦਾ ਕੰਮ ਹੁੰਦਾ ਸੋ ਅਸੀਂ ਤੁਹਾਡੇ ਨਾਲ ਖੜਾਂਗੇ ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ ਸਪੈਸ਼ਲ ਗਰਦੌਰੀ ਕੀ ਹੁੰਦੀ ਹੈ ਜਿਹੜੀ ਕੱਲੀ ਗਰਦੌਰੀ ਹੁੰਦੀ ਆ ਉਹ ਚ ਫਸਲਾਂ ਦਾ ਨੁਕਸਾਨ ਹੁੰਦਾ ਉਹ ਉਹਨੂੰ ਉਹਨੂੰ ਗਿਣਦੇ ਆ ਸਪੈਸ਼ਲ ਗਰਦੌਰੀ ਚ ਪਸ਼ੂਆਂ ਦਾ ਵੀ ਕੋਈ ਪਸ਼ੂਆਂ ਵਾਲਾ ਬਾੜਾ ਟਹਿ ਗਿਆ ਕਿਸ ਦਾ ਕੋਈ ਮੱਝਾ ਰੱਖਿਆ ਸੀ ਉਹਨਾਂ ਚੋਂ ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜਾਊਗਾ ਤੇ ਮੈਂ ਤੇ ਮੈਂ ਤੁਹਾਡੇ ਨਾਲ ਆ ਉਹ ਸਾਰੇ ਲੋਕ ਜਿੰਨੇ ਵੀ ਤੁਸੀਂ ਆਏ ਹੋ ਮੈਂ ਮੈਂ ਦੇਖੋ ਕੁਦਰਤ ਹੈ ਦੇਖੋ ਕੁਦਰਤ ਕੁਦਰਤ ਮੂਰੇ ਕੋਈ ਕਿਸੇ ਦੀ ਚੱਲਦੀ ਨਹੀਂ ਹੈਨਾ ਜੇ ਮੇਰੇ ਹੱਥ ਹੁੰਦਾ ਮੈਂ ਨਹੀਂ ਹੋਣ ਦੇਣਾ ਸੀ ਪਰ ਕੁਦਰਤ ਹੈ ਕੋਈ ਗੱਲ ਨਹੀਂ ਤੁਸੀਂ ਸਾਥ ਦਿਓ ਜਿਵੇਂ ਦੇ ਰਹੇ ਹੋ ਤੇ ਅਸੀਂ ਅਸੀਂ ਤੁਹਾਡੇ ਨਾਲ ਕਰਦੇ ਇਹ ਵੀ ਕਰਾਂ ਬਹੁਤ ਵਧੀਆ ਕੀਤਾ ਨਸ਼ਾ ਨਸ਼ਾ ਠੀਕ ਹੈ ਨਾ ਉਹ ਨਾਬੇ ਵਾਲਾ ਠੀਕ ਹੈ ਹਾਂਜੀ ਹਾਂਜੀ ਬਹੁਤ ਵਧੀਆ ਜਿਹੜਾ ਜਿਹੜਾ ਨਾਬੇ ਅੰਦਰ ਹੈ ਉਹਦਾ ਠੀਕ ਹੈ ਆ ਠੀਕ ਹੈ ਨਾ ਉਸੇ ਨੇ ਉਸੇ ਨੇ ਉਸੇ ਨੇ ਜਵਾਨੀ ਖਰਾਬ ਕੀਤੀ ਇਹਨੇ ਸਮਝ ਨਹੀਂ ਆਈ ਉਹਨਾਂ ਨੂੰ ਸਾਡੇ ਸਾਡੇ ਇੱਥੇ ਵੀ ਜੀ ਇੱਕ ਗੁਰੂ ਦੀ ਬਿੜਾਲੀ ਉਹ ਅੱਜ ਆਏ ਆ ਉੱਥੇ ਵੀ ਨਸ਼ਿਆਂ ਨੂੰ ਬਹੁਤ ਜ਼ਿਆਦਾ ਘੱਲ ਪਈ ਆ ਨਹੀਂ ਆਪਾਂ ਕਰਾਂਗੇ ਦੇਖੋ ਇਹਦੇ ਵਾਸਤੇ ਥੋੜਾ ਸਾਥ ਚਾਹੀਦਾ ਸਾਨੂੰ ਦੱਸੋ ਅੱਗੇ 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 ਐਕਸ਼ਨ ਲੈਣਾ ਸਾਡਾ ਕੰਮ ਹੈ ਦੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰ ਲਾ ਦਿਓ ਬੋਲੇ ਸੋਨਿਆਰ